ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਜੀ ਹਾਂ, ਦੱਸ ਦਈਏ ਕਿ ਆਕਸੀਜਨ ਸਿਲੰਡਰਾਂ ਦੇ ਨਾਲ, ਆਕਸੀਜਨ ਗੈਸ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਇੱਕ ਵੱਡਾ ਕੈਂਟਰ ਜਿਹੜਾ ਆ ਉਹ ਮੇਨ ਹਾਈਵੇ ਤੇ ਪਲਟ ਗਿਆ ਹੈ। ਹਾਈਵੇ ਤੇ ਪਲਟਣ ਕਰਕੇ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਹੈ। ਭਿਆਨਕ ਅੱਗ ਲੱਗਣ ਦੇ ਨਾਲ ਚਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ। ਕੀਰਤਪੁਰ ਸਾਹਿਬ ਦੇ ਪਤਾਲਪੁਰੀ ਚੌਂਕ ਦੇ ਵਿੱਚ ਇਹ ਆਕਸੀਜਨ ਗੈਸ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਕੈਂਟਰ ਜਿਹੜਾ ਆ ਉਹ ਲੱਦਿਆ ਹੈ, ਜਿਸ ਤੋਂ ਬਾਅਦ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਹੈ ਔਰ ਜਿਹੜਾ ਕੈਂਟਰ ਚਾਲਕ ਸੀ, ਜਿਹੜਾ ਟਰੱਕ ਦਾ ਚਾਲਕ ਸੀ, ਉਹ ਲਗਭਗ 1 ਘੰਟੇ ਤੱਕ ਕੈਬਨ ਦੇ ਵਿੱਚੇ ਫਸਿਆ ਰਿਹਾ ਹੈ ਔਰ ਦੂਜੇ ਪਾਸੇ ਅੱਗ ਲੱਗੀ ਰਹੀ। ਬੜੀ ਮੁਸ਼ਕਲ ਦੇ ਨਾਲ ਜਿਹੜੇ ਰਾਹਗੀਰ ਸੀ, ਜਿਹੜੇ ਲੋਕ ਸੀ, ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਬਾਹਰ ਕੱਢਿਆ ਹੈ। ਉਸ ਤੋਂ ਬਾਅਦ ਦੇ ਵਿੱਚ ਐਸਐਸਐਫ ਬੁਲਾਈ ਗਈ ਹੈ। ਐਸਐਸਐਫ ਦੇ ਵੱਲੋਂ 1 ਘੰਟਾ ਲਗਭਗ ਮੁਸ਼ੱਕਤ ਕੀਤੀ ਗਈ। ਇੱਕ ਪਾਸੇ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਉਹ ਪਲਟਿਆ ਹੋਇਆ ਸੀ ਔਰ ਕੈਬਿਨ ਦੇ ਵਿੱਚੋਂ ਡਰਾਈਵਰ ਨੂੰ ਬੜੀ ਮੁਸ਼ਕਲ ਦੇ ਨਾਲ 1 ਘੰਟਾ ਮੁਸ਼ੱਕਤ ਚੱਲਦੀ ਰਹੀ। ਪਹਿਲਾਂ ਸਿੱਧਿਆਂ ਕੀਤਾ, ਫਿਰ ਉਸ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਕਹਿੰਦੇ ਸੀ ਕਿ ਅੱਗ ਬਹੁਤ ਜ਼ਿਆਦਾ ਭਿਆਨਕ ਹੋ ਗਈ। ਵੱਡਾ ਕੈਂਟਰ ਸੀ, ਗੈਸ ਸਿਲੰਡਰਾਂ ਦੇ ਨਾਲ ਭਰਿਆ ਹੋਇਆ, ਆਕਸੀਜਨ ਗੈਸ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਇੱਕ ਵੱਡਾ ਕੈਂਟਰ ਸੀ ਜਿਸ ਨੂੰ ਅੱਗ ਲੱਗ ਜਾਂਦੀ ਹੈ। ਪਲਟਣ ਤੋਂ ਬਾਅਦ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਸਿਲੰਡਰ ਮੌਜੂਦ ਸੀ। ਕੀਰਤਪੁਰ ਸਾਹਿਬ ਪਤਾਲਪੁਰੀ ਚੌਂਕ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਹਾਲਾਂਕਿ ਅਜੇ ਤੱਕ ਇਹ ਪਤਾ ਨਹੀਂ ਲੱਗ ਪਾਇਆ ਕਿ ਇਹ ਜਿਹੜਾ ਆਕਸੀਜਨ ਗੈਸ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਕੈਂਟਰ ਸੀਗਾ, ਇਹ ਕਿਵੇਂ ਪਲਟ ਗਿਆ। ਕੋਈ ਅਨਬੈਲੈਂਸਿੰਗ ਹੋਈ ਹੈ, ਰਫਤਾਰ ਜ਼ਿਆਦਾ ਤੇਜ਼ ਸੀ, ਕਿਸੇ ਦੇ ਨਾਲ ਟੱਕਰ ਹੋਈ ਹੈ, ਅਜੇ ਤੱਕ ਇਸ ਦਾ ਨਹੀਂ ਪਤਾ ਲੱਗ ਪਾਇਆ, ਪਰ ਜਾਂਚ ਜ਼ਰੂਰ ਹੁਣ ਕੀਤੀ ਜਾ ਰਹੀ ਹੈ। ਐਸਐਸਐਫ ਵੀ ਮੌਕੇ ਤੇ ਪਹੁੰਚੀ ਹੈ। ਡਰਾਈਵਰ ਨੂੰ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਦੇ ਵਿੱਚ ਕੈਬਿਨ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਗਏ ਨੇ। ਉਹ ਅਧਮੋਇਆ ਜਿਹਾ ਹੋਇਆ ਸੀ, ਬੇਹੋਸ਼ਿਆ, ਜਿਸ ਨੂੰ ਬੜੀ ਮੁਸ਼ਕਲ ਬਾਹਰ ਕੱਢਿਆ ਗਿਆ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਅੱਗ ਵੱਧ ਰਹੀ ਸੀ, ਜਿਸ ਤੋਂ ਬਾਅਦ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਕਿਉਂਕਿ ਜਿਸ ਏਰੀਆ ਦੇ ਵਿੱਚ ਇਹ ਪਲਟਿਆ ਸੀਗਾ ਆਕਸੀਜਨ ਗੈਸ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ, ਨੇੜੇ ਨੇੜੇ ਫੈਕਟਰੀਆਂ ਸੀਗੀਆਂ ਜਿਹੜੀਆਂ ਕਿ ਅਲਰਟ ਤੇ ਹੋ ਗਈਆਂ। ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ, ਉਹਨਾਂ ਨੇ ਮੌਕੇ ਤੇ ਕਾਬੂ ਪਾਇਆ ਔਰ ਬੜੀ ਮੁਸ਼ਕਲ ਦੇ ਨਾਲ ਜਿਹੜਾ ਟਰੱਕ ਚਾਲਕ ਸੀਗਾ ਉਸ ਨੂੰ ਟਰੱਕ ਦੇ ਵਿੱਚੋਂ ਬਾਹਰ ਕੱਢਿਆ ਗਿਆ। ਤਸਵੀਰ ਤੁਸੀਂ ਦੇਖ ਸਕਦੇ ਹੋ। ਬਾਕੀ ਵੀ ਸਿਲੰਡਰ ਫਟਣ ਦਾ ਖਤਰਾ ਜਿਹੜਾ ਉਹ ਜਤਾਇਆ ਜਾ ਰਿਹਾ ਸੀ, ਪਰ ਸਮਾਂ ਰਹਿੰਦਿਆਂ ਜਦੋਂ ਟੀਮਾਂ ਪਹੁੰਚੀਆਂ ਨੇ ਤਾਂ ਉਹਨਾਂ ਨੇ ਮੌਕਾ ਸੰਭਾਲਿਆ ਹੈ। ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ। ਵੱਡਾ ਹਾਦਸਾ ਵਾਪਰਿਆ। ਤੜਕਸਾਰ ਇਹ ਆਕਸੀਜਨ ਗੈਸ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਆ ਉਹ ਪਲਟ ਜਾਂਦਾ ਹੈ। ਬੜੀ ਮੁਸ਼ਕਲ ਦੇ ਨਾਲ ਅੱਗ ਦੇ ਉੱਪਰ ਵੀ ਕਾਬੂ ਪਾਇਆ ਗਿਆ ਹੈ ਤੇ ਜਿਹੜਾ ਡਰਾਈਵਰ